ਆਣਾ ਪੁਲਿੰਦਰ ਕੋਰ ਆ ਕੀ ਗੱਲ ਬਾਤ ਹੋਈ ਗਾਤ ਬਾਤ ਗੱਲ ਬਾਤ ਇਹਦਾ ਭਾਜੀ ਰਾਤ ਦੇ ਉੱਪਰ ਹੀ ਸੁੱਤੇ ਛੱਤ ਤੇ ਸੁੱਤੇ ਮੱਛਦਨੀਆਂ ਲਾ ਕੇ ਉੱਪਰ ਸੁੱਤੇ ਹਿੰਗੇ ਤੇ ਥੱਲੇ ਸਾਡੇ ਅੰਦਰ ਰੇਲ ਪੁੱਟੀ ਆ ਰੇਲ ਪੁੱਟੀ ਦੇ ਅੰਦਰ ਸਾਡੇ ਲੋਕ ਘਰ ਹੀ ਗਏ ਇੱਥੇ ਸਟੋਰ ਦੇ ਵਿੱਚ ਅਲਮਾਰੀ ਪਈ ਆ ਇਹਦੇ ਵਿੱਚ ਮੇਰੇ ਗਾਣਾ ਗੱਟਾ ਹੀ ਆ ਤਾਂ ਗਾਣਾ ਪੜਦਾ ਤੁਹਾਡੇ ਲੈ ਕੇ ਸਾਰਾ ਲੈ ਕੇ ਕੁਝ ਨਹੀਂ ਛੱਡਿਆ ਬਾਕੀ ਦੇਖ ਰਹੇ ਅਸੀਂ ਕਿੱਥੇ ਕਿੱਥੇ ਕੀ ਕੀ ਗਿਆ ਹੈ ਬਾਕੀ ਉਹ ਵੀ ਦੱਸਾਂਗੇ ਤੁਹਾਨੂੰ ਪਤਾ ਨਹੀਂ ਲੱਗਾ ਕਿ ਉਹ ਆਏ ਕਿ ਨਹੀਂ ਨਹੀਂ ਸਾਨੂੰ ਕੁਝ ਪਤਾ ਨਹੀਂ ਲੱਗਾ ਕਿ ਕਦੋਂ ਆਏ ਉਹ ਨਹੀਂ ਹਾਂਜੀ ਕਿੰਨਾ ਕ ਨੁਕਸਾਨ ਹੋ ਗਿਆ ਟੋਟਲ ਲੱਗਦਾ ਨੁਕਸਾਨ ਤੇ ਭਾਜੀ ਹਜੇ ਹੋਇਆ ਹੀ ਆ ਨੁਕਸਾਨ ਤੇ ਬਹੁਤ ਹੋ ਗਿਆ ਸੋਨਾ ਸਾਰਾ ਲੱਗੇ ਪੈਸੇ ਤੇ ਹੀ ਉਹ ਲੱਗੇ ਬਾਕੀ ਇਹ ਜੋ ਚੈਕਿੰਗ ਕਰ ਰਹੇ ਆ ਦੇਖਦੇ ਆ ਬਾਕੀ ਸੋਨਾ ਸੀ ਸੋਨਾ ਮੇਰਾ 70 ਲੱਖ ਦਾ ਸੋਨਾ ਹੈ ਭਾਜੀ ਤਿੰਨ ਡਾਕੀ ਕਿੰਨੇ ਨੇ ਨਗਦੀ ਥੋੜੀ ਨਗਦ ਹੋ ਗਈ ਹਾਂਜੀ ਨਗਦੀ ਹੈ ਲਈ ਥੋੜਾ ਹੀ ਹੈ ਇਹ ਪ੍ਰਸ਼ਾਸਨ ਤੋਂ ਨਾ ਕਰ ਬਸ ਇਹੀ ਕਰਦੇ ਉਹਨਾਂ ਨੂੰ ਫੜੋ ਕਿ ਜਿਹੜਾ ਸਾਡੇ ਨਾਲ ਹੋਇਆ ਦੂਸਰਿਆਂ ਨਾਲ ਨਾ ਹੋਵੇ ਤੇ ਬਾਕੀ ਇਹ ਇਹਨਾਂ ਦੇਖ ਕੇ ਬਾਕੀ ਕਾਰਵਾਈ ਕੀਤੀ ਜਾਵੇ ਪਤਾ ਵੀ ਨਹੀਂ ਲੱਗਾ ਮੈਨੂੰ ਕਿ ਤੂੰ ਆਈ ਕਦੋਂ ਨਹੀਂ ਸਾਨੂੰ ਨਹੀਂ ਪਤਾ ਲੱਗਾ ਕੁਛ ਨਹੀਂ ਪਤਾ ਲੱਗਾ ਕੋਠੇ ਤੇ ਸੁੱਤੇ ਪਏ ਸੀ ਹਾਂਜੀ ਆਈ ਕੋਠੇ ਤੇ ਹੀ ਵਜੇ ਮੇਰਾ ਨਾਮ ਬਲਿੰਦਰ ਕੌਰ ਕੀ ਬਾਤ ਆ ਤੁਸੀਂ ਮਾਰਦਾ ਤਾਂ ਭਾਜੀ ਸਾਨੂੰ ਸਵੇਰੇ ਉੱਠੇ ਆ ਤੇ ਸਾਨੂੰ ਮਤਲਬ ਉੱਠਿਆ ਸਾਰ ਜਿੱਦਾਂ ਉੱਠ ਕੇ ਤੁਹਾਨੂੰ ਪਤਾ ਉੱਠੀ ਤਾਂ ਮੈਂ ਜਿੱਦਾਂ ਪਰਦੇ ਸਾਈਡ ਤੇ ਕਰਨ ਲੱਗੀ ਹਾਂ ਸਾਡੀ ਗਰੈਲ ਕੁੱਟੀ ਹੈ ਫੁੱਟ ਕੇ ਮਤਲਬ ਮੈਂ ਜਦੋਂ ਦੇਖਿਆ ਤੈਨੂੰ ਮਾਰੀ ਦੇ ਲੋਕ ਸਾਰੇ ਤੋੜੇ ਆ ਮੈਂ ਲਮਾਰੀ ਦੇ ਸਾਰਾ ਸਮਾਨ ਵੀ ਖਲਾ ਰਿਆ ਪਿਆ ਜਦੋਂ ਮੋਟ ਕੇ ਦੇਖਿਆ ਚਲੋ ਥੋੜੇ ਜੇ ਪੈਸੇ ਜ਼ਰੂਰ ਸਾਨੂੰ ਚ 15-2000 ਰੁਪਇਆ ਉਹ ਹੈ ਨਹੀਂ ਹਾਂ ਬਾਕੀ ਸਾਰਾ ਸਮਾਨ ਖਲਾੜਿਆ ਪਿਆ ਹੁਣ ਮਤਲਬ ਇਹੋ ਹੀ ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਆਂ ਕਿ ਮਤਲਬ ਇਹਨਾਂ ਦੀ ਕੋਈ ਪੁੱਛਗਿੱਛ ਕੀਤੀ ਜਾਵੇ ਕੌਣ ਆ ਜਿਹੜਾ ਮਤਲਬ ਇਹੋ ਜਿਹਾ ਕੰਮ ਕਰਕੇ ਘਰ ਦੇ ਵਿੱਚ ਵੀ ਜੂਸੀ ਦੇਣ ਤੇ ਚੋਰੀ ਅਸੀਂ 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 ਲੱਗਾ ਦੂਜੇ ਕਮਰੇ 'ਚ ਅਸੀਂ ਉੱਥੇ ਦੋਨੇ ਮਾਪੇ ਸੋਤੇ ਪਏ ਪਤਾ ਵੀ ਨਹੀਂ ਲੱਗਾ ਕੋਈ ਬਿਲਕੁਲ ਵੀ ਕੋਈ ਸਾਨੂੰ ਪਤਾ ਨਹੀਂ ਹਾਂ ਇਹ ਸਿਰ ਉੱਠੇ ਹੀ ਐ ਤਸੀਂ ਦੇਖਿਆ ਸਾਨੂੰ ਕੋਈ ਪਤਾ ਫਿਰ ਅਸੀਂ ਆਣ ਅਗਵਾਡ ਤੁਹਾਨੂੰ ਪਤਾ ਰੋਲਾ ਪੈ ਗਿਆ ਸਾਰੇ ਦੇਖਣ ਆਏ ਐ मतलब ਹੁਣ ਭਾਜੀ ਪੈਰਵਾਈ ਹੋਏਗੀ ਤੇ ਤਾਂ ਹੀ ਪਤਾ ਲੱਗੇਗਾ ਕੌਮ ਨੁਕਸਾਨ ਦਾ ਨੁਕਸਾਨ ਦਾ ਇਹੀ ਤੁਹਾਨੂੰ ਦੱਸਿਆ 15-20000 ਰੁਪਿਆ ਸਾਡਾ ਖਰਚਾ ਬਾਕੀ ਬਚਾ ਬਾਕੀ ਬਚਾ ਬਾਕੀ ਹੁਣ ਕੱਪੜੇ ਸੀ ਇੱਧਰ ਹੋਰ ਖੈ ਵੀ ਕੁਛ ਨਹੀਂ ਸੀ ਹੋਰ ਇਹ ਪੈਸਾ ਸੈਂਟਰ ਮੈਨੂੰ ਕੀ ਮੰਗਦਾ ਮੰਗ ਇਹੀ ਕਰਦੇ ਤੁਹਾਨੂੰ ਹੁਣ ਇਨਸਾਫ ਚਾਹੀਦਾ ਪਤਾ ਲੱਗਣਾ ਚਾਹੀਦਾ ਜਲਦੀ ਤੋਂ ਜਲਦੀ ਹੋਣਾ ਹਾਂ ਜਿਹੜਾ ਹੋਏ ਵੀ ਕੌਣ ਮਤਲਬ ਹੋਇਆ ਕੰਮ ਕਰਕੇ ਜੀ ਕੀ ਨਾਮ ਅਜਿਹਾ ਹੁੰਦਾ ਹੈ ਨਾਮ ਸੁਖਿੰਦਰ ਕੋਈ ਗੱਲ ਬਾਤ ਹੋਈ ਮਤਲਬ ਇਹ ਇਦਾਂ ਹੋਈ ਵੀ ਇਹ ਸਾਇ ਵੀ ਆਪਾ ਸੁੱਤੇ ਰਹੇ ਸੀ ਤੇ ਸੁੱਤੇ ਪਿਆ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਕਿਧਰੋਂ ਵੀ ਆਏ ਕਿਧਰੋਂ ਦੇ ਨਹੀਂ ਆਏ ਹੈਗੇ ਤੇ ਅਸੀਂ ਹਜੇ ਦੇਖਣ ਰਹੇ ਆ ਕਿ ਸਾਡਾ ਕੀ ਕੀ ਹੋਇਆ ਹੈ ਪਾਲੇ ਤੁਲੇ ਸਾਰੇ ਟੁੱਟੇ ਪਏ ਆ ਅੱਛਾ ਜੀ ਤੇ ਸਾਨੂੰ ਇਹ ਨਹੀਂ ਹਜੇ ਪਤਾ ਨਹੀਂ ਲੱਗਿਆ ਹੈਗਾ ਤੁਸੀਂ ਘਰੇ ਨਹੀਂ ਜੋ ਸੀ ਅਸੀਂ ਵੀ ਦੂਜੀ ਅੰਦਰ ਸੁੱਤੇ ਰਹੇ ਸੀ ਇਹ ਨਹੀਂ ਪਤਾ ਲੱਗਾ ਕਿੰਨੇ ਵਜੇ ਆਏ ਕਿੰਨੇ ਵਜੇ ਨਹੀਂ ਆਏ ਹੈਗੇ ਨੁਕਸਾਨ ਕੀ ਕੀਤਾ ਰਿਹਾ ਪਤਾ ਨਹੀਂ ਲੱਗਦਾ ਪਿਆ ਹਜੇ ਇਹ ਵੇਖਣ ਦੇ ਮਾਰੀਆਂ ਮੋਲੀਆਂ ਸਾਰਿਆਂ ਦੇ ਜਿਵੇਂ ਤੋੜੇ ਸਾਰੇ ਤੋੜੇ ਪਏ ਆ ਚਾਬੀਆਂ ਸੇ ਉਹਨਾਂ ਨੂੰ ਚਾਬੀਆਂ ਟੈਨ ਬਿਨਾ ਤੋੜੇ ਆ ਘਰ ਦੇ ਵਿੱਚ ਕੌਣ ਕੌਣ ਮੌਜੂਦ ਸੀ ਪਾਰ ਵਿੱਚ ਮੇਰੀ ਨੋਹ ਹੈ ਮੈਂ ਆ ਇੱਕ ਮੇਰੀ ਛੋਟੀ ਪੋਤੀ ਹੈ ਇਸ ਲਈ ਨੋਹ ਨੂੰ ਖਤਰਾ ਹੈ ਕਦੇ ਕੀ ਆਪ ਵੀ ਪਤਾ ਨਹੀਂ ਹੁੰਦਾ ਵੀ ਕਿਹੜੇ ਵਲਗੀ ਆ ਸਕਤੇ ਆ ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆਹੀ ਇਹੇ ਕਹਿੰਨੇ ਆ ਵੀ ਇਹ ਫੜੇ ਜਾਣ ਤੇ ਫੜੇ ਜਾਣ ਸਾਨੂੰ ਪਤਾ ਲੱਗਿਆ ਕਿ ਕੌਣ ਹੈਗੇ ਆ ਪੈਂਦੇ ਆ ਤੇ ਜਿਆਦਾ ਅਸੀਂ ਤੇ ਇਹੀ ਕਹਿੰਦੇ ਆ ਫੜੇ ਜਾਣ ਮੇਰਾ ਮਾਮ ਕੁਲਜੀ ਸਿੰਘ ਜੀ ਮੇਰਾ ਉੱਚੀ ਕਸੀਦਾ ਰਹਿਣ ਵਾਲਾ ਜੀ ਤੇ ਇੱਥੇ ਸਾਡੇ ਰਾਤ ਇੱਕ ਵਾਰ ਦਾਤ ਹੋਈ ਹੈ ਤਿੰਨ ਚਾਰ ਘਰਾਂ ਦੇ ਵਿੱਚ ਚੋਰਾਂ ਨੇ ਕੀਤੀ ਹੈ ਕੋਈ ਸੋਨਾ ਕਿਦਾਂ ਪੈਸੇ ਕਈਆਂ ਘਰਾਂ ਚ ਲੱਗੇ ਆ ਗ੍ਰਿਲਾਂ ਤੋੜ ਦੇ ਗ੍ਰਿਲਾਂ ਭੰਨ ਕੇ ਅੰਦਰ ਬੜੇ ਆ ਜੀ ਤੇ ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦੇ ਆ ਕਿ ਇਹਨਾਂ ਚੋਰਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਜਲਦੀ ਜਿੱਤੀ ਫੜਿਆ ਜਾਵੇ ਤੇ ਅੱਗੇ ਤੋਂ ਇਹ ਦੁਆਰਾ ਇਸ ਫਰਦਾਤ ਨੂੰ ਅੰਜਾਮ ਨਾ ਦੇ ਸਕਣ ਜੰਦਰੀ ਅੱਜ ਇੱਕ ਵਾਰੀ ਚੋਰੀਆਂ ਇਹਦੇ ਬਾਰੇ ਜਾਣਕਾਰੀ ਹੈ ਤੇ ਉੱਚੀ ਉਸੇ ਕਸਬੇ ਦੇ ਵਿੱਚ ਨਾ ਉੱਥੇ ਇਹ ਸੰਤੋਖ ਸਿੰਘ ਸਾਣਾਪੁਰ ਦੇ ਵੀ ਹਰ ਸਿੰਘ ਐ ਉਹ ਰਾਤ ਸਮੇਂ ਜਦੋਂ ਸੁੱਤੇ ਸੀਗੇ ਤੇ ਉਹਦੇ ਘਰ ਦੀ ਗਲੇਰ ਤੋੜ ਕੇ ਕੋਈ ਨਾਮ ਲੋਕ ਕਰਤੀ ਜਿਹੜੇ ਆ ਉਹ ਇੱਕ ਕੜਾ ਸੋਨੇ ਦਾ ਸਾਪ ਔਰ ਮੁੱਖਮ ਕੇ 14000 ਰੁਪਇਆ ਜਿਹੜਾ ਨਗਦ ਉਹਨਾਂ ਦਾ ਚੋਰੀ ਕਰਕੇ ਲਾ ਗਿਆ ਤੇ ਤਫतीश ਜਾਰੀ ਹੈ ਅਸੀਂ ਚੋਰਾਂ ਨੂੰ ਫੰਦੀ ਕੋਸ਼ਿਸ਼ ਕਰ ਰਹੇ ਹਾਂ ਇੱਕ ਜਿਹੜੇ ਤਿੰਨ ਤਿੰਨ ਘਰਾਂ 'ਚ ਕਹਿੰਦੇ ਚੋਰੀ ਹੋਈ ਇੱਥੇ ਹਾਂ ਹੋਰ ਨਾਲ ਵੀ ਚੱਲ ਰਹੀ ਹੈ ਤਫतीश ਸਾਡੀ ਚੱਲ ਰਹੀ ਹੈ ਤੇ ਜਿਹੜੀ ਬੰਦੀ ਕਾਰਵਾਈ ਹੈ ਮੁੱਖਮ ਕੇ